ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਂਗੀਆਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅਜੈਤਵਾਲ ਵੀ ਨੇੜੇ ਆ ਜੀ, ਚੂੜ ਚੱਕ ਵੀ ਨੇੜੇ ਆ ਤੇ ਕੌਂਕੇ ਵੀ ਨੇੜੇ ਆ ਜੀ।
ਕੌਂਕੇ।
ਤਿੰਨ ਪਿੰਡ ਆਸੇ-ਪਾਸੇ ਦੇ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਇੱਕ ਟੌਪ ਕਲਾਸ ਵੈੜ ਲੈ ਕੇ ਆਂਦੀ ਹੈ, ਸੂਇਆ ਸਵਾਇਆ ਨਗ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਆ ਜੀ, ਜਦੋਂ ਤੁਸੀਂ ਸੂਏ ਸਵਾਏ ਨਗ ਦੀ ਖਰੀਦ ਕਰਦੇ ਆ ਤਾਂ ਆਪਦੀ ਵੀਰੇ ਦੋ ਟਾਈਮ ਚਾਰ ਟਾਈਮ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਬਾਕੀ ਦੀ ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅਮਰੀਕਾ ਮੇਰਾ, ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਪੱਚੀ ਗਿਆਰਾਂ ਸੱਤ ਸਤਾਈ।
ਠੀਕ ਆ। ਜਿਹੜੀ ਆਪਾਂ ਹਫ਼ਤਾ ਕੁ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਨਗ ਜੀ ਉਹ?
ਹਾਂ ਹਾਂ ਵੀਰੇ, ਅੱਧੇ ਘੰਟੇ 'ਚ ਹੀ ਵਿਕ ਗਈ ਸੀਗੀ।
ਠੀਕ ਹੈ ਵੀਰੇ। ਇਹ ਸੂਆ ਕਿੰਨਵਾਂ ਵੀਰੇ ਵੈੜ?
ਇਹ ਵੀਰੇ ਦੂਜਾ ਸੂਆ, ਛੇ ਦੰਦ ਮੂੰਹੋਂ ਆ।
ਕਦੋਂ ਸੂਈ ਹੈ ਜੀ?
ਇਹਨੂੰ ਚੌਥਾ ਦਿਨ ਆ ਵੀਰੇ।
ਬੱਚਾ ਕੀ ਹੈ ਜੀ?
ਵੱਛੀ ਹੈ ਵੀਰੇ।
ਵੱਛੀ ਬਹੁਤ ਚੰਗੀ ਹੈ ਜੀ।
ਹਾਂ ਵੀਰੇ, ਸਿਕਸੜ ਸੀਮਨ ਦੀ ਹੈ, ਪਤਾ ਨਹੀਂ ਕਿਹੜੇ ਦੀ ਹੈ।
ਠੀਕ ਆ। ਜੇਰ ਕੰਪਲੀਟ ਆ ਜੀ?
ਵੀਰੇ ਇੱਕ ਨੰਬਰ ਆ ਪੂਰੀ।
ਹੁਣ ਕਿੰਨਾ ਦੁੱਧ ਆ ਕਿ ਬੌਲਾ ਵੀਰੇ?
ਵੀਰੇ ਹਜੇ ਲੂਆਂ ਹੀ ਆ, ਬੋਲਾ ਹੀ ਬਣਦਾਗਾ।
ਠੀਕ ਆ।
ਹੁਣ ਚੌਵੀ ਲੀਟਰ ਤਿਆਰ ਆ ਇਹਦੇ ਥੱਲੇ।
ਡੱਬੇ ਮਾਰ ਦਾਂਗੇ?
ਹਾਂ, ਡੱਬੇ ਮਾਰ ਦਾਂਗੇ ਵੀਰੇ।
ਆਪਦੀ ਭਲਾ ਚਾਰ ਡੰਗ ਚੋ ਕੇ ਲੈ ਜੇ।
ਮੈਂ ਕਹਿੰਦਾ ਵੀਰੇ ਜੇ ਟਾਈਮ ਤੋਂ ਟਾਈਮ ਚੋ ਲੱਭੇ ਭਲਾ ਅਗਲਾ ਕੋਈ।
ਥਣਾਂ ਦੀ ਗਾਰੰਟੀ ਆ ਜੀ?
ਵੀਰੇ ਭਲਾ ਆਈਂ ਬਹਿ ਜਾ ਥੱਲੇ, ਬਹੁਤ ਠੰਡੀ ਸੀਲ ਆ, ਐ ਨਹੀਂ ਕੋਈ ਚੱਕਰ। ਇਹ ਜਿਹਾ ਪਸ਼ੂ ਆਪਾਂ ਤੈਨੂੰ ਪਤਾ ਲੈਂਦੇ ਹੀ ਨਹੀਂਗੇ।
ਹੂੰ, ਗਰਮ ਪਸ਼ੂ ਬਾਈ ਕੋਲ ਹੁੰਦਾ ਹੀ ਨਹੀਂ, ਕਿਉਂਕਿ ਇੱਕ ਅੱਧਾ ਨਗ ਲੈਣਾ ਹੁੰਦਾ ਵੀਰੇ, ਆਪਾਂ ਮਾੜਾ ਲਿਆਵਾਂਗੇ ਉਹੀ ਅੜਿਆ ਰਹੂਗਾ ਜੀ।
ਹਾਂ ਬਾਕੀ ਹਾਂ ਵੀਰੇ, ਪੂਰੀ ਤਸੱਲੀ ਵਾਲੀ ਹੈ।
ਬਾਕੀ ਥਣ ਪੂਰਾ ਟੌਪ ਦਾ, ਮਿਲਕ ਵੇਨ ਚੈੱਕ ਕਰ ਲਓ, ਸਟਰੋਂਗ ਹੁੰਦੀ ਹੈ, ਸੋਹਣਾ ਕੱਟ ਵਾਲਾ ਹਵਾਨਾ ਤੋਰ ਕੇ ਦਿਖਾ ਦਿਓ ਵੀਰੇ।
ਤੋਰ ਦੂੰ।
ਸੰਭੀ ਪਲੀ ਪੂਰੀ ਆ, ਚਮਕ ਦਮਕ ਵਾਲੀ ਆ ਪੂਰੀ। ਬੱਚਾ ਮਗਰ ਚੰਗੀ ਵੱਛੀ ਆ ਜੀ। ਜੇਰ ਦੀ ਗਾਰੰਟੀ ਹੋਊਗੀ, ਕੰਪਲੀਟ ਹੋਊਗੀ, ਬੇਫਿਕਰ ਹੋ ਕੇ ਆਜੋ ਜੀ। ਹਵਾਨੇ ਦੀ ਫਿਟਨੈਸ ਚੈੱਕ ਕਰ ਸਕਦੇ ਹੋ ਤੇ ਦੁਪਹਿਰ ਦੇ ਟਾਈਮ ਹੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਹਵਾਨਾ ਤੁਸੀਂ ਦੇਖ ਸਕਦੇ ਹੋ, ਐਨ ਪੱਟਾਂ 'ਚ ਫਸਿਆ ਪਿਆ ਵੀਰੇ। ਥਣ ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ। ਇਧਰੋਂ ਲੰਮੀ ਲੈ ਚੱਲੀ ਵੀਰੇ, ਫੋੜ ਛਾਂਕ ਭੋਰਾ ਵੀ ਨਹੀਂ ਤੇ ਹਵਾਨੇ ਦੀ ਖੂਬਸੂਰਤੀ ਚੈੱਕ ਕਰ ਲਓ। ਬਾਈ ਲੀਟਰ, ਚੌਵੀ ਲੀਟਰ ਕੇ ਬਾਈ ਲੀਟਰ ਜੀ?
ਚੌਵੀ ਲੀਟਰ ਵੀਰੇ ਤਿਆਰ ਆ।
ਠੀਕ ਆ, ਮੋੜ ਲਿਆਓ ਵੀਰੇ। ਚੌਵੀ ਲੀਟਰ ਨੈਟ ਬੋਲਾ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਮਿਲਕਿੰਗ ਕਰ ਸਕਦਾ ਜੀ।
ਬਾਕੀ ਸਕੈਨ ਸਕੂਨ ਬਹੁਤ ਚੰਗੀ ਹੈ ਵੱਛੀ ਦੀ।
ਬਰੀਡ ਦਾ ਅੰਤ ਕੋਈ ਨਹੀਂ, ਫੁੱਲ ਸੰਭੀ ਬਣੀ ਹੈ, ਵਜਨ ਵਜੂਦ ਵਾਲੀ ਆ, ਫਿਟਨੈਸ ਵਾਲਾ ਹਵਾਨਾ, ਜਿਹੜਾ ਕਿ ਐਚ ਐਫ ਵੈੜਾਂ 'ਚ ਕਾਮਯਾਬ ਵੀ ਵੀਰੇ ਜ਼ਿਆਦਾ ਹੁੰਦਾ, ਇਹੀ ਹਵਾਨਾ ਕਾਮਯਾਬ ਆ, ਕਿਉਂਕਿ ਦੁੱਧ ਕਰਮ ਵਾਲੀ ਬਹੁਤ ਸੋਹਣਾ ਕੱਢੂਗੀ ਤੇ ਮਸਟੈਡਸ ਵਗੈਰਾ ਦੀ ਪ੍ਰੋਬਲਮ ਇਹਨੂੰ ਆਉਂਦੀ ਨਹੀਂ ਜੀ। ਬਾਕੀ ਚੈੱਕ ਕਰ ਸਕਦੇ ਹੋ, ਪ੍ਰਿੰਟ, ਹਾਈਟ, ਬਰੀਡ ਸਾਰੇ ਪੱਖ ਤੋਂ ਚੰਗੀ ਆ। ਡਿਮਾਂਡ ਵੀਰੇ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸਿਓ ਵੀਰੇ।
ਵੀਰੇ ਮੁੱਲ ਕਰਾਉਣ ਨੂੰ ਤਾਂ ਭਲਾ ਇੱਕ ਦਸ ਕਰਾ ਲਵੇ ਕੋਈ, ਇੱਕ ਪੰਦਰਾਂ ਕਰਾ ਲਵੇ, ਪਚਾਨਵੇਂ ਦੇ ਵਿੱਚੋਂ ਮਾਣ ਕਰ ਦਾਂਗੇ।
ਹਾਂਜੀ, ਹੋ ਜੂ ਮਾਨਤਾਨ?
ਹਾਂ ਵੀਰੇ, ਮਾਣ ਕਰ ਦਾਂਗੇ।
ਠੀਕ ਆ, ਪਚਾਨਵੇਂ ਹਜ਼ਾਰ ਰੁਪਏ ਚੋਂ ਮਾਨਤਾਨ ਹੋ ਜਾਊਗਾ ਜੀ। ਥਣਾਂ ਦੀ ਗਾਰੰਟੀ ਆ, ਰੰਗ ਪ੍ਰਿੰਟ ਪੂਰਾ ਸੋਹਣਾ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।